ਸਾਡੇ ਘਰ 'ਚ ਕੈਮਰੇ ਲੱਗੇ ਹੋਏ ਨੇ। ਪਹਿਲਾਂ ਘਰ ਦੇ ਕੈਮਰੇ ਤੋੜੇ ਗਏ ਨੇ। ਸਭ ਤੋਂ ਪਹਿਲਾਂ ਮੈਂ ਜਦੋਂ ਕੱਲੀ ਸੀ, ਮੈਨੂੰ ਕੱਲੀ ਵੇਖ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ, ਬਟ ਮੈਂ ਆਪਦੇ ਆਪ ਨੂੰ ਪੂਰਾ ਕਵਰ ਕਰ ਲਿਆ। ਮੈਂ ਲੋਕ ਲਗਾ ਕੇ ਪੂਰਾ ਕਵਰ ਹੋ ਗਿਆ। ਨਾਲ ਹੀ ਸਾਡੇ ਗੁਆਂਢੀ ਵੀ ਆ ਗਏ ਨੇ। ਉੱਥੋਂ ਜਦੋਂ ਬਚਾਅ ਹੋ ਗਿਆ, ਉੱਥੋਂ ਉਹਨਾਂ ਨੂੰ ਲੱਗਿਆ ਕਿ ਇੱਥੇ ਸਾਡਾ ਕੁਝ ਨਹੀਂ ਹੁਣ ਹੋ ਸਕਦਾ, ਪਿੰਡ ਇਕੱਠਾ ਹੋ ਗਿਆ ਹੈ। ਇਸ ਤੋਂ ਬਾਅਦ ਉਹ ਚੱਕੀ ਤੇ ਗਏ ਨੇ। ਚੱਕੀ ਤੇ ਮੇਰੇ ਮਦਰ ਇਕੱਲੇ ਸੀਗੇ, ਉਹ ਕੰਮ ਕਰ ਰਹੇ ਸੀਗੇ। ਇਕੱਲੇ ਦੇਖ ਕੇ ਉਹਨਾਂ ਨੂੰ ਸਭ ਤੋਂ ਪਹਿਲਾਂ ਜਿਹੜੀ ਪਿੰਡ ਉਹਨਾਂ ਨੇ ਵਾਰਦਾਤ ਕੀਤੀ ਕੈਮਰੇ ਭੰਨਣ ਵਾਲੀ, ਉੱਥੇ ਹੀ ਸੇਮ ਉਹਨਾਂ ਨੇ ਕੈਮਰੇ ਭੰਨੇ, DVR ਲੈ ਗਏ, ਜਿਹਦੇ 'ਚ ਸਾਰੇ ਪੁਖਤਾ ਸਬੂਤ ਹੁੰਦੇ ਨੇ ਕਿ ਕੌਣ ਆਇਆ, ਕਿਹਨੇ ਕੀ ਵਾਰਦਾਤ ਕੀਤੀ ਹੈ। ਉਸ ਤੋਂ ਬਾਅਦ ਮਾਤਾ ਨੂੰ ਬਹੁਤ ਜ਼ਿਆਦਾ ਕੁੱਟਿਆ। ਮਾਤਾ ਤੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਹਦੇ ਕਰਕੇ ਮਾਤਾ ਦੇ ਦੋ ਉਂਗਲਾਂ ਜਿਹੜੀਆਂ ਨੇ ਉਹ ਕੱਟੀਆਂ ਗਈਆਂ ਨੇ। ਹਮਲਾ ਕਰਨ ਦੀ ਵਜ੍ਹਾ ਇਹ ਸੀਗੀ ਕਿ ਮਾਤਾ ਤੋਂ ਪੈਸੇ ਉਹ ਖੋਹਣ ਦੀ ਕੋਸ਼ਿਸ਼ ਕਰਦੇ ਸੀ, ਗੱਲੇ ਦੀਆਂ ਚਾਬੀਆਂ ਜਿਹੜੀਆਂ ਕਿ ਮਾਤਾ ਕੋਲ ਹਮੇਸ਼ਾ ਹੁੰਦੀਆਂ ਨੇ, ਤੇ ਉਹਨਾਂ ਨੇ ਮਾਤਾ ਨਹੀਂ ਦਿੰਦੀ ਸੀਗੀ ਚਾਬੀਆਂ। ਮਾਤਾ ਨੇ ਕੋਸ਼ਿਸ਼ ਕੀਤੀ ਕਿ ਮੈਂ ਚਾਬੀਆਂ ਨਾ ਦੇਵਾਂ, ਸ਼ਾਇਦ ਕੋਈ ਓਨੀ ਦੇਰ ਤੱਕ ਮੇਰੀ ਮਦਦ ਲਈ ਆ ਜਾਏ।
ਇਹ ਜਿਹੜੇ ਨੌਜਵਾਨਾਂ ਵੱਲੋਂ ਹਮਲਾ ਕੀਤਾ ਗਿਆ, ਇਹ ਕੰਮ ਕਾਰ ਕੀ ਕਰਦੇ ਨੇ?
ਇਹਨਾਂ ਦਾ ਚਿੱਟੇ ਦਾ ਕਾਰੋਬਾਰ ਹੈਗਾ ਏ। ਮੈਂ ਖੁਦ ਪੁਲਿਸ ਡਿਪਾਰਟਮੈਂਟ ਵਿੱਚ ਰਹੀ ਹਾਂ, ਸੰਬੰਧਿਤ ਦਰਖਾਸਤਾਂ ਦਿੱਤੀਆਂ ਨੇ, ਬਟ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ। ਸਾਰਾ ਪਿੰਡ, ਸਾਰੇ ਇਲਾਕੇ ਨੂੰ ਪਤਾ ਕਿ ਨਸ਼ੇ ਦਾ ਕੰਮ ਕਰਦੇ ਨੇ। ਜਦੋਂ ਇਹ ਕੰਮ ਕਰਦੇ ਨੇ, ਇਹਨਾਂ ਦੇ ਦੋਵੇਂ ਅੱਡੇ, ਇਹਨਾਂ ਦਾ ਘਰ ਤੇ ਪਲੱਸ ਜਿਹੜਾ ਇਹ ਬਾਹਰ ਜਿਹੜਾ ਇਹਨਾਂ ਦਾ ਅੱਡਾ ਬਣਿਆ ਹੋਇਆ, ਦੋਵੇਂ ਹੀ ਸਾਡੇ ਲਗਾਏ ਹੋਏ ਕੈਮਰਿਆਂ ਦੀ ਨਿਗਰਾਨੀ ਵਿੱਚ ਆਉਂਦੇ ਨੇ।
ਫਿਰ ਜਿਹੜੀ ਤੁਸੀਂ ਸ਼ਿਕਾਇਤਾਂ ਕੀਤੀਆਂ, ਕਿੰਨਾ ਕੁ ਪੁਲਿਸ ਦਾ ਸਹਿਯੋਗ ਰਿਹਾ ਤੁਹਾਨੂੰ?
ਕੋਈ ਸਹਿਯੋਗ ਨਹੀਂ ਮਿਲਿਆ ਮੈਨੂੰ, ਕੋਈ ਸਹਿਯੋਗ ਨਹੀਂ। ਮੇਰੇ ਕੋਲ ਅਜੇ ਤੱਕ ਦਰਖਾਸਤਾਂ ਪਈਆਂ ਹੋਈਆਂ ਨੇ। ਤੇ ਜਿਹੜਾ ਇੱਕ ਕਿੱਲੇ, 1.5 2 ਕਿੱਲੇ ਆਮਦਨ ਵਾਲਾ ਬੰਦਾ, ਜਿਹੜਾ ਕੋਈ ਕੰਮ ਹੀ ਨਹੀਂ, ਜਿਹਦੇ ਕੋਲ ਕੋਈ ਰੁਜ਼ਗਾਰ ਹੀ ਹੈ ਨਹੀਂ, ਜਿਹੜਾ ਸਰਕਾਰੀ ਛੱਡੋ ਕੋਈ ਪ੍ਰਾਈਵੇਟ 10,000 ਦੀ ਨੌਕਰੀ ਨਹੀਂ ਕਰਦਾ, ਉਹ BMW ਗੱਡੀਆਂ ਤੇ ਤਾਂ ਉਹਦੇ ਇੰਨੇ ਵੱਡੇ ਲੈਵਿਸ਼ ਲਾਈਫ ਸਟਾਈਲ ਕਿਵੇਂ ਹੋ ਸਕਦਾ ਹੈ?
ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੰਨਾ ਵੱਡਾ ਕਾਰੋਬਾਰ ਚੱਲ ਰਿਹਾ।
ਹਾਂ, ਛੋਟੇ ਜਿਹੇ ਪਿੰਡ 'ਚ ਸਾਰੇ ਪਿੰਡ ਨੂੰ ਪਤਾ ਹੈ।
ਹੁਣ ਮੰਗ ਕੀ ਕਰਦੇ ਹੋ ਜਿਹੜਾ ਹਮਲਾ?
ਮੈਂ ਮੰਗ ਇਹੀ ਕਰਦੀ ਹਾਂ ਕਿ ਸਾਡੀ ਜਾਨ ਨੂੰ ਖਤਰਾ ਹੈ। ਸਾਨੂੰ ਹੁਣ ਵੀ ਪਿੱਛੇ ਮੇਰੇ ਫਾਦਰ ਸਾਹਿਬ, ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ, ਇਹਨਾਂ ਦੇ ਪਰਿਵਾਰ ਵੱਲੋਂ ਵੀ ਧਮਕੀਆਂ ਮਿਲ ਰਹੀਆਂ ਨੇ। ਸਾਡੇ ਤੇ ਪੂਰਾ ਦਬਾਅ ਬਣਾਇਆ ਜਾ ਰਿਹਾ ਹੈ ਕਿ ਅਸੀਂ ਆਪਦਾ ਜਿਹੜਾ ਹੈ ਕਾਨੂੰਨੀ ਕਾਰਵਾਈ ਨਾ ਕਰੀਏ, ਅਸੀਂ ਇਸ ਗੱਲ ਨੂੰ ਇੱਥੇ ਠੱਪ ਕਰ ਦਈਏ, ਤਾਂ ਕਿ ਇਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਜੇ ਇਹ ਗੱਲ ਉੱਠੇਗੀ ਤਾਂ ਸਾਡੇ ਜਿਹੜਾ ਅਸੀਂ ਆਪਦਾ ਜਾਲ ਫਸਾਇਆ ਹੋਇਆ ਹੈ ਚਿੱਟੇ ਦਾ, ਸਾਡੀ ਉਹਦੇ ਤੱਕ ਗੱਲ ਸਰਕਾਰ ਦੇ ਕੰਨਾਂ ਤੱਕ ਪਹੁੰਚੇਗੀ ਤੇ ਸਰਕਾਰ ਸਾਡੇ ਖਿਲਾਫ ਐਕਸ਼ਨ ਲਵੇਗੀ। ਮੈਂ ਬਸ ਇਹੀ।
ਤਕਰੀਬਨ ਜਦੋਂ ਤਰਕਾਲਾਂ ਜਿਹੀ ਪੈਂਦੀਆਂ ਨੇ, 6 ਕੁ ਦਾ ਟਾਈਮ ਸੀ ਕਾਕੇ, ਮੈਂ ਦੁਕਾਨ ਤੇ ਇਕੱਲੀ ਸਾਂ। ਤਿੰਨ ਬੰਦੇ ਆਏ ਨੇ ਮੁੰਡੇ, ਤਿੰਨੋਂ ਜਣੇ ਮੇਰੇ ਉਹ ਪਹਿਲਾਂ ਕੈਮਰਿਆਂ ਨੂੰ ਪੈ ਗਏ ਨੇ। ਆਪਣੇ ਕੈਮਰੇ ਲੱਗੇ ਹੋਏ ਨੇ, ਬਾਹਰਲਾ ਕੈਮਰਾ ਤੋੜ ਕੇ ਤੇ ਫਿਰ ਅੰਦਰ ਵੜ ਕੇ ਦਾਖਲ ਹੋ ਕੇ ਤੇ ਉਹ ਜਿਹੜੀ ਕੈਮਰੇ ਦੇ ਵਿੱਚ ਇੱਕ ਪੁਰਜਾ ਲੱਗਿਆ ਹੁੰਦਾ ਨਾ ਐਡਾ ਕੁ, ਉਹ ਲੈ ਗਏ ਕੱਢ ਕੇ, ਕੱਢ ਲਿਆ ਉਹ ਬਾਹਰ ਜੀ। ਤੇ ਮੈਂ ਪਰੋਂ ਭੱਜ ਕੇ ਆਈ ਵੀ ਕਿਹੜੇ ਨੇ ਕਿਹੜੇ ਨੇ। ਉਹਨਾਂ ਨੇ ਮੈਨੂੰ ਉੱਥੇ ਚੱਕੀਆਂ ਦੇ, ਅੱਜ ਆਪਣੀ ਚੱਕੀਆਂ ਦੀ ਦੁਕਾਨ ਹੈ ਜੀ, ਉੱਥੇ ਹੀ ਡੇਗ ਲਿਆ। ਉੱਥੇ ਮੈਂ ਡਿੱਗ ਗਈ। ਇੱਕ ਜਣਾ ਪਵੇ, ਦੂਜਾ ਪਵੇ ਸਿਰ ਤੇ। ਉਹਨਾਂ ਨੇ ਨਾ ਆ ਗਰਮ ਲੇਟੇ ਹੋਏ ਸੀ ਕੱਪੜੇ, ਉਹ ਕਾਕੇ ਮੈਂ ਇੱਕ ਦਾ ਖਿੱਚ ਲਿਆ ਉਹਨੂੰ ਵੀ ਅੱਗੋਂ ਮੂੰਹ ਤੇ ਮੈਂ ਵੀ ਪਈ। ਜਦੋਂ ਖਿੱਚਿਆ ਤੇ ਉਹ ਸਾਡਾ ਗੁਆਂਢੀਆਂ ਦਾ ਮੁੰਡਾ ਹੀ ਨਿਕਲਿਆ।
ਪਿੰਡ ਬੂਰਵਾਲਾ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਲੇਡੀਜ਼ ਘਾਇਲ ਹੁੰਦੇ ਨੇ, ਉਹ ਮਾਮਲਾ ਕੀ ਸੀਗਾ ਜੀ?
ਉਹ ਸਰ, ਕੱਲ੍ਹ ਚੱਕ ਬੂਰੋ ਪਿੰਡ ਤੱਕ ਸਾਨੂੰ ਟੈਲੀਫੋਨ ਆਇਆ ਸੀ, ਮਸੂਲ ਹੋਇਆ ਸੀ ਇੱਥੇ ਪਿੰਡ ਦੇ ਵਿੱਚ ਲੜਾਈ ਹੋ ਗਈ ਹੈ ਮਾਤਾ ਜੀ ਦੇ ਨਾਲ, ਤੇ ਮੈਂ ਸਮੇਤ ਫੋਰਸ ਇਮੀਡੀਏਟਲੀ ਉੱਥੇ ਮੌਕੇ ਤੇ ਪੁੱਜਾ ਜੀ। ਉੱਥੇ ਸੁਰਜੀਤ ਸਿੰਘ ਸਾਨੂੰ ਜੇਠਾ ਰਾਮ ਹੈ ਜੀ, ਇਹਨਾਂ ਦਾ ਘਰ ਹੈ ਤੇ ਇਹਨਾਂ ਦੇ ਨਾਲ ਹੀ ਬ੍ਰਦਰ ਦੇ ਲੜਕੇ ਨੇ ਜੀ। ਉਹਨਾਂ ਦਾ ਘਰ ਵੀ ਇਹਨਾਂ ਦੇ ਘਰ ਤੋਂ ਅੱਗੇ ਹੈ ਲੰਘ ਜਾਂਦਾ। ਤੇ ਸੁਰਜੀਤ ਸਿੰਘ ਨੇ ਆਪਣੇ ਘਰ ਦੇ ਬਾਹਰ ਕੈਮਰੇ ਲਾਏ ਹੋਏ ਨੇ। ਜਿਹੜੇ ਨੇ ਭਤੀਜੇ ਨੇ, ਉਹ ਕਹਿੰਦੇ ਤੁਸੀਂ ਕੈਮਰੇ ਗਲਤ ਲਾਏ ਨੇ, ਅਸੀਂ ਮੇਰੇ ਕੋਲ ਲੱਗਣਾ ਹੁੰਦਾ, ਇਹਨਾਂ ਪਾਸੇ ਕਰ ਦਿਓ। ਉਸ ਵਜ੍ਹਾ ਕਰਕੇ ਇਹਨਾਂ ਦੀ ਲੜਾਈ ਹੋ ਗਈ ਤੇ ਇਹਨਾਂ ਇੱਕ ਚੱਕੀ ਵੀ ਬਣਾਈ ਹੋਈ ਸੀ ਦੂਰ ਵਾਲੇ ਦੇ ਵਿੱਚ। ਉੱਥੇ ਇਹਨਾਂ ਦੇ ਮਿਸੀ ਜਿਹੜੇ ਹੈਗੇ ਨੇ ਕ੍ਰਿਸ਼ਨ ਆਨੰਦ ਦੇ ਬੈਠੇ ਨੇ। ਉਸ ਤੋਂ ਇਸ ਗੁੱਸੇ ਦੇ ਵਿੱਚ ਆ ਕੇ ਜਿਹੜੇ ਭਤੀਜੇ ਸੀਗੇ ਜੀ, ਇੱਕ ਜਸ਼ਨਪ੍ਰੀਤ ਸਿੰਘ ਪੁੱਤਰ ਸ਼ਿੰਦਰਪਾਲ, ਪ੍ਰਿੰਸ ਪੁੱਤਰ ਸ਼ਿੰਦਰਪਾਲ ਤੇ ਇੱਕ ਨਾਲ ਦੋਸਤ ਵਿਪੁਲ ਜਲਾਲਾਬਾਦ ਦਾ ਜੀ। ਇਹ ਤਿੰਨੋਂ ਜਣੇ ਆ ਕੇ ਉੱਥੇ ਮਾਤਾ ਦੇ ਨਾਲ ਇਹਨਾਂ ਨੇ ਕੁੱਟਮਾਰ ਕੀਤੀ ਜੀ ਤੇ ਉਹਨਾਂ ਦੇ ਗਲੇ ਦੇ ਵਿੱਚ ਕੁਝ ਪੈਸੇ ਵੀ ਕੱਢ ਕੇ ਲੈ ਗਏ, ਜਿਸ ਸੰਬੰਧੀ ਜਿਹੜੀ ਮਾਤਾ ਨੇ ਕ੍ਰਿਸ਼ਨ ਰਾਣੀ ਜੀ, ਉਹ ਦਾਖਲ ਹੋ ਗਏ ਨੇ। ਅੱਜ ਐਤਵਾਰ ਕਰਕੇ ਐਮਐਲਆਰ ਨੇ ਜਿਹੜੇ ਸਾਡੇ ਕੋਲ ਐਮਐਲਆਰ ਆਏਗੀ ਤੇ ਫਰਦਰ ਕਾਰਵਾਈ ਕਰਦੇ।
ਜੀ, ਪਰਿਵਾਰ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਵੀ 1.5 ਲੱਖ ਦੇ ਕਰੀਬ ਰੁਪਏ ਸੀਗੇ, ਉਹ ਵੀ ਚੋਰੀ ਕਰ ਲੈ ਗਏ ਨੇ ਜੀ।
ਉਹ ਦੌਰਾਨੇ ਤਫਤੀਸ਼ ਇਸ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਫੜ ਕੇ ਜੋ ਵੀ ਸੱਚਾਈ ਹੋਈ ਸਾਹਮਣੇ ਲਿਆਵਾਂਗੇ।
ਇੱਕ ਇਹਨਾਂ ਦੀ ਬੇਟੀ ਹੈ, ਅਧਿਆਪਕ ਹੈ ਜੀ, ਅਧਿਆਪਕ ਡਿਊਟੀ ਕਰਦੇ ਨੇ, ਉਹਨਾਂ ਦੇ ਵੱਲੋਂ ਦੋਸ਼ ਲਾਏ ਗਏ ਨੇ, ਪਹਿਲਾਂ ਮੇਰੇ ਤੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਘਰ 'ਚ ਛੁਪ ਕੇ ਜਾਨ ਬਚਾਈ ਤੇ ਉਸ ਤੋਂ ਬਾਅਦ ਮੇਰੀ ਮਾਤਾ ਦੇ ਨਾਲ ਵੀ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਜੀ।
ਹਾਂ, ਉਹ ਲੱਗੇ ਹੋਏ ਨੇ ਜੀ। ਪਹਿਲੇ ਟੀਚਰ ਨੇ, ਪਹਿਲੇ ਸਾਡੇ ਡਿਪਾਰਟਮੈਂਟ ਵੀ ਹੈਗੇ ਸੀਗੇ ਜੀ, ਲੜਕੀ ਨੇ ਇਹਨਾਂ ਦੇ ਮਨਪ੍ਰੀਤ ਕੌਰ ਜੀ, ਤੇ ਉਹਨਾਂ ਦਾ ਵੀ ਅਸੀਂ ਬਿਆਨ ਲਿਖ ਕੇ ਜੋ ਵੀ ਹੋਇਆ ਉਹ ਵੀ ਅਸੀਂ ਮੁਕੱਦਮੇ ਵਿੱਚ ਅਸੀਂ ਤਫਤੀਸ਼ ਕਰ ਅਮਲ 'ਚ ਲਿਆਵਾਂਗੇ।
ਸਰ, ਜ਼ਖਮੀ ਪਰਿਵਾਰ ਦੇ ਲੋਕ ਦੋਸ਼ ਲਾਉਂਦੇ ਨੇ ਇਹ ਚਿੱਟੇ ਦਾ ਕਾਰੋਬਾਰ ਕਰਦੇ ਨੇ, ਕੋਈ ਇਸ ਤਰ੍ਹਾਂ ਪੜਤਾਲ ਦੇ ਵਿੱਚ ਸਾਹਮਣੇ ਆਇਆ, ਤੁਹਾਡੇ ਵੱਲੋਂ ਮੌਕੇ ਤੇ ਗਿਆ ਗਿਆ ਤਾਂ ਜੀ?
ਨਹੀਂ, ਹਾਲੇ ਤੱਕ ਸਾਡੇ ਕੋਲ ਨਹੀਂ ਆਇਆ ਜੀ। ਦੋਸ਼ੀ ਨੂੰ ਫੜਾਂਗੇ, ਕੋਈ ਵੀ ਗੱਲ ਆਈ ਸਾਹਮਣੇ ਤਾਂ ਉਹਦੀ ਵੀ ਕਾਰਵਾਈ ਉਸੇ ਅਮਲ 'ਚ ਲੈਂਦੀ ਜਾਏਗੀ, ਦੋਸ਼ੀ ਨੂੰ ਬਖਸ਼ਿਆ ਨਹੀਂ ਜਾਏਗਾ ਜੀ।
ਜਿਸ ਤਰ੍ਹਾਂ ਗੁੰਡਾਗਰਦੀਆਂ ਜਿਸ ਤਰ੍ਹਾਂ ਸਰ ਗੁੰਡਾਗਰਦੀ ਦੀ ਘਟਨਾਵਾਂ ਆਏ ਦਿਨ ਦੇਖਣ ਨੂੰ ਮਿਲ ਰਹੀਆਂ ਨੇ, ਗੁੰਡਾ ਅਨਸਰਾਂ ਨੂੰ ਪੁਲਿਸ ਦੀ ਕੀ ਚੇਤਾਵਨੀ ਰਹੇਗੀ ਜੀ?
ਗੁੰਡਾ ਅਨਸਰ ਦੀ ਚੇਤਾਵਨੀ ਜੀ, ਜਾਂ ਤਾਂ ਮਾੜੇ ਕੰਮ ਛੱਡ ਜਾਣ, ਨਹੀਂ ਤਾਂ ਪੱਕੇ ਜੇਲ੍ਹਾਂ ਵਿੱਚ ਜਾਣਗੇ ਜੀ, ਬਾਹਰ ਨਹੀਂ ਆਉਣਗੇ। ਅਸੀਂ ਜੋ ਜੁਰਮ ਬਣਦਾ ਹੈ, ਲਾ ਕੇ ਜੇਲ੍ਹਾਂ ਵਿੱਚ ਭੇਜਾਂਗੇ ਤੇ ਮਾਨਯੋਗ ਅਦਾਲਤਾਂ ਨੂੰ ਸਖਤ।